ਤੁਹਾਡੇ ਨਾਲ ਹੀ ਰਹੇ ਆ, ਸਾਨੂੰ ਵੀ ਪਤਾ ਵੀ ਜਿਹੜੀ ਕੰਪਨੀ ਸੀਗੀ, ਜਿਹੜੀ ਸਰਾਇਆ ਸਟੇਟ ਸੀਗੀ, ਉਹਦੇ ਕੀ ਹਾਲਾਤ ਸੀਗੇ। ਇਹ ਕੰਪਨੀ ਇਸ ਕਗਾਰ ਦੇ ਉੱਤੇ ਆ ਗਈ ਸੀ, ਇਹ ਕੰਪਨੀ ਬੰਦ ਹੋ ਚੁੱਕੀ ਸੀਗੀ, ਬੈਂਕ ਕਰਪਟ ਹੋ ਗਈ ਸੀ, ਬੈਂਕਾਂ ਦੇ ਕਬਜ਼ੇ ਹੇਠ ਸੀਗੀ। ਇਹਦੀ ਸ਼ੂਗਰ ਮਿਲ ਕੀ, ਇਹਦੇ ਜਹਾਜ਼ ਕੀ ਜਿਹੜੇ ਹੈਂਗਰ 'ਚ ਲੱਗੇ ਸੀਗੇ, ਇਹਦੀਆਂ ਬਾਕੀ ਸਾਰੀਆਂ ਕੰਪਨੀਆਂ ਉਹ ਬੈਂਕ ਦੇ ਕਰਜ਼ੇ ਹੇਠ ਸੀਗੀਆਂ। ਹਾਲਾਤ ਇਹ ਸੀਗੇ ਮਜੀਠੀਆ ਪਰਿਵਾਰ ਦੇ ਕਿ ਉਹਨਾਂ ਦਾ ਬਹੁਤ ਵੱਡਾ ਘਰ ਆ ਜਿਹੜਾ, ਜਿੱਥੇ ਅੱਜ ਵੀ ਉਹ ਰਹਿੰਦੇ ਆ, ਸੈਨਿਕ ਫਾਰਮ ਹਾਊਸ ਕਲੋਨੀ ਆ ਦਿੱਲੀ ਦੇ ਵਿੱਚ। ਉੱਥੇ ਬਹੁਤ ਬਹੁਤ ਵੱਡੇ ਮਤਲਬ ਏਕੜਾਂ ਦੇ ਵਿੱਚ ਲੋਕਾਂ ਦੇ ਘਰ ਨੇ। ਉਹ ਘਰ ਜਿਹੜਾ ਉਹ ਵਿਕ ਚੁੱਕਾ ਸੀਗਾ ਜਾਂ ਬੈਂਕ ਨੇ ਉਹਦੀ ਬੋਲੀ ਲਾ ਕੇ ਵੇਚ ਦਿੱਤਾ ਸੀਗਾ ਔਰ ਸਾਰਾ ਪਰਿਵਾਰ ਇੱਕ ਚਾਰ ਮਰਲੇ ਦੇ ਘਰ ਦੇ ਵਿੱਚ ਨਿਜ਼ਾਮੂਦੀਨ ਦੇ ਵਿੱਚ, ਦਿੱਲੀ ਦੇ ਵਿੱਚ ਇੱਕ ਜਗ੍ਹਾ ਵਾ, ਉਹਦੇ ਵਿੱਚ ਇਹ ਕਿਰਾਏ ਦੇ ਉੱਤੇ ਰਹਿੰਦੇ ਸੀਗੇ। ਤੁਹਾਨੂੰ ਸ਼ਾਇਦ ਪਤਾ ਹੋਵੇ ਕਿ ਨਾ ਹੋਵੇ, ਆਪਣਾ ਘਰ ਬਚਾਉਣ ਲਈ ਇਸ ਪਰਿਵਾਰ ਨੇ ਉੱਨੀ ਸੌ ਪਚਾਨਵੇਂ ਛਿਆਨਵੇਂ ਦੇ ਵਿੱਚ ਵੀ ਵੀਹ ਕਰੋੜ ਰੁਪਏ ਦਾ ਲੋਨ ਮੰਗਿਆ ਸੀਗਾ। ਸ਼ਾਇਦ ਉਹ ਡੀਲ ਜਾਂ ਇਹਨਾਂ ਦਾ ਮੰਤਵ ਸੀਗਾ ਜਿਹੜਾ ਇਹਨਾਂ ਦਾ ਲੋਨ ਹੈ ਉਹ ਸਿਰੇ ਨਹੀਂ ਸੀ ਚੜਿਆ, ਤਾਂ ਇਹਨਾਂ ਦੇ ਘਰ ਦੀ ਆਕਸ਼ਨ ਹੋਈ ਸੀ, ਤਾਂ ਇਹਨਾਂ ਨੂੰ ਉਹ ਘਰ ਛੱਡਣਾ ਪਿਆ ਸੀਗਾ। ਫਿਰ ਉਹੋ ਹੀ ਘਰ ਜਿਹੜਾ ਬੈਂਕ ਨੇ ਸੇਲ ਕੀਤਾ ਸੀਗਾ, ਉਹ ਵੱਧ ਰੇਟ ਦੇ ਉੱਤੇ ਦੋ ਹਜ਼ਾਰ ਸੱਤ ਤੋਂ ਬਾਅਦ ਜਦੋਂ ਸਰਕਾਰ ਆਉਂਦੀ ਆ, ਉਹੀ ਘਰ ਦੁਬਾਰਾ ਲਿਆ, ਉਸੇ ਘਰ ਨੂੰ ਦੁਬਾਰਾ ਲਿਆ ਗਿਆ। ਇਹ ਕਿਵੇਂ ਤੇ ਕਿਉਂ ਕੀਤਾ ਗਿਆ, ਇਹ ਤੇ ਸਾਰਿਆਂ ਦੀ ਸਮਝ ਤੋਂ ਪਰੇ ਹੈ। ਤੇ ਤੁਸੀਂ ਦੱਸ ਸਕਦੇ ਹੋ ਵੀ ਉਸੇ ਘਰ ਦੇ ਨਾਲ ਐਡਾ ਮੋਹ ਸੀਗਾ ਤੇ ਜੇ ਤੁਸੀਂ ਐਡੇ ਅਮੀਰ ਸੀਗੇ ਤੇ ਫਿਰ ਉਹਨੂੰ ਵੇਚਿਆ ਕਿਉਂ ਸੀਗਾ? ਦੋ ਹਜ਼ਾਰ ਨੌ ਤੱਕ ਵਿਕਰਮ ਦਾ ਪਰਿਵਾਰ ਕਿਰਾਏ ਦੇ ਉੱਤੇ ਰਿਹਾ ਵਾ। ਇਹ ਇਹ ਅਸੀਂ ਵੀ ਸਾਰਾ ਅਕਾਲੀ ਦਲ ਹੀ ਉਹਨਾਂ ਨੂੰ ਮਿਲਣ ਜਾਂਦਾ ਰਿਹਾ ਸੌ ਗਜ ਦੇ ਉਹਦੇ ਵਿੱਚ ਘਰ ਦੇ ਵਿੱਚ। ਮੈਂ ਫਿਰ ਕਹਿੰਦਾ, ਉਹ ਚੰਡੀਗੜ੍ਹ ਵੀ ਕਿਰਾਏ ਤੇ ਸੀਗੇ, ਅੰਮ੍ਰਿਤਸਰ ਵੀ ਕਿਰਾਏ ਤੇ ਸੀਗੇ ਤੇ ਦਿੱਲੀ ਦੇ ਵਿੱਚ ਵੀ ਉਹ ਕਿਰਾਏ ਤੇ ਸੀਗੇ। ਜੇ ਮੇਰੀਆਂ ਗੱਲਾਂ ਇਹ ਝੂਠ ਹੋਣ ਤੇ ਮੈਂ ਮਾਫੀ ਮੰਗ ਲੂੰਗਾ ਸ਼ਰੇਆਮ, ਮੈਂ ਨੱਕ ਰਗੜ ਕੇ ਉਹਦੇ ਘਰ ਦੇ ਬਾਹਰ ਮਾਫੀ ਮੰਗੂੰਗਾ। ਇਹਦੇ ਕੰਮ ਕੀ ਸੀਗੇ, ਇਹਨੇ ਕਰਨਾ ਕੀ ਹੁੰਦਾ ਸੀਗਾ ਇਹਨਾਂ ਕੰਪਨੀਜ਼ ਕੰਪਨੀਜ਼ ਨੇ ਕਿ ਜਿੱਥੇ ਜਿੱਥੇ ਸੋਲਰ ਪਲਾਂਟ ਲੱਗਣੇ ਹੁੰਦੇ ਸੀਗੇ, ਜਿਹੜੀ ਜਿਹੜੀ ਉਹਦੇ ਵਿੱਚ ਮਸ਼ੀਨਰੀ ਲੱਗਣੀ ਹੁੰਦੀ ਸੀਗੀ, ਉਹ ਸਾਰੇ ਪਲਾਂਟ ਦੀ ਮਸ਼ੀਨਰੀ ਸਪਲਾਈ ਕਰਦਾ ਸੀਗਾ। ਤੁਹਾਡੇ ਜਿਹੜੇ ਸਾਡੇ ਮਾਣਯੋਗ ਭੈਣ ਨੇ, ਭੈਣ ਜੀ ਗਨੀਵ ਕੌਰ ਮਜੀਠੀਆ ਜੀ ਦਾ ਭਰਾ ਜਿਹੜਾ ਵਾ, ਉਹਦਾ ਨਾਂ ਗਜਪਤ ਸਿੰਘ ਗਰੇਵਾਲ ਆ। ਸਾਰੀ ਮਸ਼ੀਨਰੀ ਵਿਕਰਮ ਮਜੀਠੀਆ ਜੀ ਤੁਹਾਡਾ ਬ੍ਰਦਰ ਇਨ ਲਾ, ਉਹ ਸਾਰੇ ਜਿਹੜੇ ਜਿਹੜੇ ਜਿੰਨੇ ਵੀ ਸੋਲਰ ਪਲਾਂਟ ਲਾਉਣਾ ਹੁੰਦਾ ਸੀਗਾ, ਮਸ਼ੀਨਰੀ ਉਹਦੇ ਕੋਲੋਂ ਲਈ ਜਾਂਦੀ ਸੀ। ਜੇ ਉਹਦੇ ਕੋਲੋਂ ਮਸ਼ੀਨਰੀ ਨਹੀਂ ਲਈ ਜਾਂਦੀ ਸੀ ਤੇ ਉਹ ਪਲਾਂਟ ਪਾਸ ਹੀ ਨਹੀਂ ਸੀ ਹੁੰਦਾ, ਉਹਦੇ ਉੱਤੇ ਸਬਸਿਡੀ ਮਿਲਣੀ ਵੀ ਬੜੀ ਔਖੀ ਹੁੰਦੀ ਸੀਗੀ, ਤਾਂ ਜੋ ਸਾਰੀਆਂ ਕੰਪਨੀਆਂ ਉਹਦੇ ਕੋਲੋਂ ਮਸ਼ੀਨਰੀ ਲੈਂਦੀਆਂ ਸੀ। ਡਰੱਗ ਪੈਡਲਰ ਜਿਹੜਾ ਮੁਖੀ ਆ, ਜਿਹਦਾ ਬਾਰ-ਬਾਰ ਨਾਂ ਆਉਂਦਾ ਸੱਤਾ, ਜਿਹਦੇ ਬਾਰੇ ਅਕਾਲੀ ਦਲ, ਸੁਖਬੀਰ ਸਿੰਘ ਬਾਦਲ, ਸਾਰੇ ਵਕੀਲ ਤੁਹਾਡੇ ਕਹਿ ਰਹੇ ਆ ਕਿ ਉਹ ਸਿਰਫ ਵਿਕਰਮ ਮਜੀਠੀਆ ਦੇ ਵਿਆਹ ਦੇ ਉੱਤੇ ਆਇਆ ਸੀਗਾ। ਹਾਲਾਤ ਇਹ ਬਣ ਗਏ ਸੀ, ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਕਿ ਜੇ ਚੰਗੇ ਭਲੇ ਕਿਸੇ ਵੱਡੇ ਲੀਡਰ ਨੇ ਵੀ ਮਜੀਠੀਆ ਸਾਹਿਬ ਨੂੰ ਮਿਲਣਾ ਹੁੰਦਾ ਸੀ ਨਾ, ਤੇ ਸੱਤੇ ਨੂੰ ਫੋਨ ਕੀਤਾ ਜਾਂਦਾ ਸੀਗਾ ਵੀ ਭਾਜੀ ਕਦੋਂ ਮਿਲਣਗੇ, ਕਿਹੜੇ ਟਾਈਮ ਤੇ ਮਿਲਣਗੇ। ਹਾਲਾਤ ਅਕਾਲੀ ਦਲ ਦੇ ਇਹ ਕਰ ਦਿੱਤੇ ਗਏ ਸੀਗੇ। ਸੱਤੇ ਨਾਲ ਨੇੜ ਤੁਹਾਡਾ ਇੰਨਾ ਸੀਗਾ ਕਿ ਦੋ ਐਮਐਲਏ ਅੰਮ੍ਰਿਤਸਰ ਜ਼ਿਲ੍ਹੇ ਦੇ ਉਹਦੇ ਨਾਲ ਸਿਰਫ ਸ਼ਰਾਬ ਰਾਤ ਨੂੰ ਪੀਣ ਨੂੰ ਲਾਏ ਹੁੰਦੇ ਸੀ ਤੇ ਉਹਨੂੰ ਅਯਾਸ਼ੀ ਕਰਾਉਣ ਨੂੰ ਲਾਏ ਹੁੰਦੇ ਸੀ, ਪੱਕੇ ਹੀ ਰਾਤ ਨੂੰ ਉਹਦੇ ਨਾਲ ਰਹਿੰਦੇ ਸੀਗੇ ਔਰ ਸਾਰੀ ਸਾਰੀ ਰਾਤ ਉਹਨੂੰ ਐਸ਼ ਕਰਾਉਂਦੇ ਸੀਗੇ। ਇਹ ਹਾਲਾਤ ਸੱਤੇ ਨਾਲ ਤੁਹਾਡੇ ਸੰਬੰਧ ਸੀਗੇ। ਮੈਂ ਇੱਕ ਗੱਲ ਕਹਿਣ ਲੱਗਾ ਭਗਵੰਤ ਸਿੰਘ, ਕੰਮ ਤੇ ਤੂੰ ਕੀਤਾ ਚੰਗਾ, ਪਰ ਕੀਤਾ ਬੜੀ ਦੇਰੀ ਦੇ ਨਾਲ ਆ। ਇਹ ਪਹਿਲੇ ਸਾਲ ਹੀ ਹੋਣਾ ਚਾਹੀਦਾ ਸੀਗਾ। ਪਹਿਲੇ ਸਾਲ ਹੀ ਇਹ ਜਿਹੜੇ ਪੰਜਾਬੀਆਂ ਦੇ ਕਾਲਜੇ ਨੂੰ ਠੰਡ ਪੈ ਜਾਣੀ ਚਾਹੀਦੀ ਸੀਗੀ, ਕਿਉਂਕਿ ਲੋਕਾਂ ਦਾ ਬਹੁਤ ਜ਼ਿਆਦਾ ਗੁੱਸਾ ਜਿਹੜਾ ਬਿਕਰਮ ਮਜੀਠੀਏ ਦੇ ਉੱਤੇ ਸੀਗਾ, ਬਾਦਲਾਂ ਦੇ ਉੱਤੇ ਸੀਗਾ। ਤੂੰ ਕੰਮ ਬੜੀ ਲੇਟ ਕੀਤਾ ਵਾ। ਹੁਣ ਬਿਕਰਮ ਜਦੋਂ ਕੁਝ ਸਮੇਂ ਤੋਂ ਤੇਰੇ ਨਾਲ ਨਿੱਜੀ ਹੋ ਗਿਆ, ਤੇਰੀ ਨਿੱਜੀ ਜ਼ਿੰਦਗੀ ਦੇ ਬਾਰੇ ਬੋਲਣਾ ਸ਼ੁਰੂ ਹੋ ਗਿਆ, ਮਰਿਆਦਾ ਤੋਂ ਥੱਲੇ ਜਾ ਕੇ ਬੋਲਣਾ ਸ਼ੁਰੂ ਹੋ ਗਿਆ, ਤੇਰੇ ਬੱਚਿਆਂ ਨੂੰ ਵਿੱਚ ਲਿਆਉਣਾ ਸ਼ੁਰੂ ਹੋ ਗਿਆ, ਤੈਨੂੰ ਉਹਨੇ ਬਾਰ-ਬਾਰ ਉਕਸਾਉਣਾ ਸ਼ੁਰੂ ਕਰ ਦਿੱਤਾ, ਫੇਰ ਤੂੰ ਜ਼ਰੂਰਤ ਸਮਝੀ ਵੀ ਇਹਨੂੰ ਫੜ ਕੇ ਅੰਦਰ ਦੇ ਦੇਣਾ ਚਾਹੀਦਾ ਵਾ। ਜੇ ਬਿਕਰਮ ਮਜੀਠੀਆ ਨਸ਼ੇ ਤੇ ਪੰਜਾਬ ਨੂੰ ਲੁੱਟਣ ਦੇ ਕੇਸ ਦੇ ਵਿੱਚ ਅੰਦਰ ਜਾ ਸਕਦਾ ਵਾ, ਤੇ ਫਿਰ ਰਾਜਾ ਵੜਿੰਗ ਕਿਉਂ ਨਹੀਂ ਹੁਣ ਤੱਕ ਅੰਦਰ ਗਿਆ? ਕਿਉਂਕਿ ਦੋਵੇਂ ਕੇਸ ਉਹਦੇ ਉੱਤੇ ਵੀ ਬਣਦੇ ਆ, ਉਹਦੇ ਉੱਤੇ ਵੀ ਢੁੱਕਦੇ ਆ। ਡਰੱਗ ਮਨੀ ਵਾਲਾ ਕੇਸ ਵੀ ਉਹਦੇ ਉੱਤੇ ਬਣਦਾ। ਮੈਂ ਯਾਦ ਕਰਾਉਣਾ ਚਾਹੁੰਦਾ ਤੁਹਾਨੂੰ ਮੁੱਖ ਮੰਤਰੀ ਸਾਹਿਬ, ਅਕਾਲੀ ਦਲ ਦੀ ਸਰਕਾਰ ਵੇਲੇ ਗੁਰਜੰਟ ਸਿੰਘ ਨਾਂ ਦਾ ਇੱਕ ਸਮਗਲਰ ਫੜਿਆ ਸੀਗਾ। ਜਦੋਂ ਪੁਲਿਸ ਨੇ ਇਹਦੀ ਜਾਂਚ ਕੀਤੀ ਤੇ ਉਹ ਦੋਸ਼ ਲੱਗੇ ਸੀ ਵੀ ਉਹ ਪੈਸੇ ਜਿਹੜੇ ਉਹ ਰਾਜੇ ਵੜਿੰਗ ਨੂੰ ਦਿੰਦਾ ਰਿਹਾ ਵਾ, ਔਰ ਉਸ ਤੋਂ ਬਾਅਦ ਸੁਖਬੀਰ ਬਾਦਲ ਦੇ ਪੈਰੀਂ ਪੈ ਕੇ ਉਹ ਬਚਿਆ ਸੀਗਾ। ਔਰ ਸੁਖਬੀਰ ਬਾਦਲ ਨੇ ਕਈ ਵਾਰੀ ਆਪਣੀਆਂ ਪ੍ਰੈਸ ਕਾਨਫਰੰਸ ਦੇ ਵਿੱਚ ਤੇ ਆਪਣੇ ਭਾਸ਼ਣਾਂ ਦੇ ਵਿੱਚ ਜ਼ਿਕਰ ਕੀਤਾ ਵੀ ਰਾਜਾ ਮੇਰੇ ਕੋਲ ਥੱਲੇ ਆ ਕੇ ਲੰਮੇ ਪੈ ਗਿਆ ਸੀਗਾ। ਪਵਿੱਤਰ ਸਦਨ ਦੇ ਵਿੱਚ ਤੁਸੀਂ ਵੀ ਖੜੇ ਹੋ ਕੇ ਗੱਲ ਕਹੀ ਆ ਮਾਨ ਸਾਹਿਬ ਕਿ ਰਾਜੇ ਅੱਖਾਂ ਨੀਵੀਆਂ ਕਰਕੇ ਗੱਲ ਕਰ, ਚੁੱਪ ਕਰ ਜਾ, ਤੇਰੀ ਬੱਸਾਂ ਵਾਲੀ ਫਾਈਲ ਤੇ ਤੇਰੀਆਂ ਹੋਰ ਬਹੁਤ ਸਾਰੀਆਂ ਫਾਈਲਾਂ ਮੇਰੇ ਕੋਲ ਪਈਆਂ ਵਾ। ਉਸ ਤੋਂ ਬਾਅਦ ਉਹ ਸਿਰ ਤੇ ਟੋਪੀ ਪਾ ਕੇ ਤੁਹਾਨੂੰ ਵੀ ਰਾਤ ਨੂੰ ਮਿਲ ਕੇ ਤੁਹਾਡੇ ਕੋਲੋਂ ਮਾਫੀ ਮੰਗ ਲੈਂਦਾ ਵਾ ਤੇ ਤੁਹਾਡੀ ਰਹਿਨੁਮਾਈ ਦੇ ਵਿੱਚ ਚੱਲਣ ਦੀ ਕਮਿਟਮੈਂਟ ਕਰ ਗਿਆ, ਜਿਹਨੂੰ ਉਹ ਹੁਣ ਤੱਕ ਨਿਭਾ ਰਿਹਾ। ਉਹ ਤੁਹਾਡੇ ਖਿਲਾਫ ਨਾ ਕਿਤੇ ਬੋਲਦਾ, ਨਾ ਕਿਤੇ ਪ੍ਰੋਟੈਸਟ ਕਰਦਾ। ਫਿਰ ਤੁਹਾਡਾ ਪੰਜਾਬ ਦੇ ਨਾਲ ਪ੍ਰੇਮ ਕਿੱਥੇ ਆ? ਕੀ ਉਹ ਬੰਦਾ ਅੰਦਰ ਨਹੀਂ ਜਾਣਾ ਚਾਹੀਦਾ? ਮਤਲਬ ਇੱਕ ਤਰਫਾ ਨਾ ਚੱਲਿਆ ਜਾਵੇ, ਨਿਰਪੱਖ ਹੋ ਕੇ ਇਹ ਜਾਂਚ ਕੀਤੀ ਜਾਵੇ, ਨਿਰਪੱਖ ਹੋ ਕੇ ਉਹਨੂੰ ਵੀ ਅੰਦਰ ਦਿੱਤਾ ਜਾਵੇ। ਇਹ ਨਹੀਂ ਵੀ ਜਿਹੜਾ ਤੁਹਾਡੇ ਪੈਰੀਂ ਪੈ ਗਿਆ, ਜਿਹੜਾ ਤੁਹਾਡੀ ਈਨ ਮੰਨ ਗਿਆ ਤੇ ਉਹ ਜਿੰਨਾ ਮਰਜ਼ੀ ਪੰਜਾਬ ਨੂੰ ਉਹਨੇ ਲੁੱਟਿਆ ਹੋਵੇ, ਉਹਨੂੰ ਕੁਝ ਨਹੀਂ ਕਹਿਣਾ। ਜੇ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਪੰਜਾਬ ਦੇ ਵਿੱਚ ਨਸ਼ਾ ਮਜੀਠੀਏ ਦੀ ਸ਼ਹਿ ਦੇ ਉੱਤੇ ਵਿਕਿਆ ਵਾ, ਪੰਜਾਬ ਮਜੀਠੀਏ ਦੀ ਸ਼ਹਿ ਦੇ ਉੱਤੇ ਲੁੱਟਿਆ ਗਿਆ ਵਾ, ਫੇਰ ਦੋ ਹਜ਼ਾਰ ਸਤਾਰਾਂ ਤੋਂ ਬਾਈ ਤੱਕ ਪੰਜਾਬ ਦੇ ਵਿੱਚ ਕਿੱਥੇ ਕਿੱਥੇ ਕਿੰਨੇ ਕਿੰਨੇ ਨਸ਼ਾ ਵਿਕਾਇਆ, ਕਿਹਦੀ ਸ਼ਹਿ ਦੇ ਉੱਤੇ ਵਿਕਿਆ, ਕਿਹਦੀ ਸ਼ਹਿ ਦੇ ਉੱਤੇ ਪੰਜਾਬ ਲੁੱਟਿਆ ਗਿਆ। ਉਸ ਤੋਂ ਅੱਗੇ ਆ ਜਾਓ, ਦੋ ਹਜ਼ਾਰ ਬਾਈ ਤੋਂ ਲੈ ਕੇ ਪੱਚੀ ਤੱਕ, ਅੱਜ ਸਾਢੇ ਤਿੰਨ ਸਾਲ ਤੇਰੀ ਸਰਕਾਰ ਨੂੰ ਵੀ ਹੋ ਗਏ ਆ, ਕਿਹੜੇ ਕਿਹੜੇ ਇਲਾਕੇ ਦੇ ਵਿੱਚ ਨਸ਼ਾ ਵਿਕਦਾ ਵਾ, ਕਿਹਦੀ ਕਿਹਦੀ ਸ਼ਹਿ ਦੇ ਉੱਤੇ ਵਿਕਦਾ ਵਾ, ਕਿਹੜੇ ਕਿਹੜੇ ਬੰਦੇ ਆ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਣ ਦੇ ਵਿੱਚ ਤੇਰੀ ਸਰਕਾਰ 'ਚ ਵੀ ਕੋਈ ਕਸਰ ਨਹੀਂ ਛੱਡੀ, ਉਹ ਵੀ ਮਜੀਠੀਏ ਦੇ ਵਾਂਗ ਅੰਦਰ ਜਾਣੇ ਚਾਹੀਦੇ ਆ। ਦੋ ਹਜ਼ਾਰ ਬਾਈ ਤੋਂ ਪੱਚੀ ਤੱਕ ਜਿੰਨੇ ਜਿੰਨੇ ਵੀ ਪੰਜਾਬ ਨੂੰ ਲੁੱਟਿਆ, ਚਾਹੇ ਉਹ ਝਾੜੂ ਵਾਲੇ ਹੋਣ, ਜੇ ਕੋਈ ਕਾਂਗਰਸੀ ਅੰਦਰ ਜਾ ਰਹੇ ਆ, ਜੇ ਅਕਾਲੀ ਅੰਦਰ ਜਾ ਰਹੇ ਆ, ਫਿਰ ਝਾੜੂ ਵਾਲੇ ਵੀ ਅੰਦਰ ਜਾਣੇ ਚਾਹੀਦੇ।